Punjab ਵਿਧਾਨ ਸਭਾ ਦਾ 2 ਦਿਨਾਂ ਵਿਸ਼ੇਸ਼ ਸੈਸ਼ਨ ਬੁਲਾਇਆ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੇ ਵੱਲੋਂ ਵਿਧਾਨ ਸਭਾ ਦਾ 2 ਦਿਨਾਂ ਵਿਸ਼ੇਸ਼ ਇਜਲਾਸ ਬੁਲਾਇਆ ਗਿਆ ਹੈ। ਇਹ ਵਿਸ਼ੇਸ਼ ਇਜਲਾਸ 24 ਅਤੇ 25 ਫਰਵਰੀ ਨੂੰ 2 ਦਿਨ ਦੇ ਲਈ ਬੁਲਾਇਆ ਗਿਆ ਹੈ। ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਕਈ ਅਹਿਮ ਫੈਸਲੇ ਲਏ ਗਏ ਨੇ। ਦੱਸਿਆ ਵੀ ਜਾ ਰਿਹਾ ਹੈ ਕਿ ਅੱਜ ਦੀ ਕੈਬਨਿਟ ਮੀਟਿੰਗ ਦੇ ਵਿੱਚ ਜੋ ਫੈਸਲੇ ਲਿੱਤੇ ਗਏ ਨੇ, ਉਹਨਾਂ ਦਾ ਬਿੱਲ ਪੰਜਾਬ ਵਿਧਾਨ ਸਭਾ ਦੇ ਇਸ ਵਿਸ਼ੇਸ਼ ਸੈਸ਼ਨ ਦੇ ਵਿੱਚ ਲਿਆਂਦੇ ਜਾ ਸਕਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੇ ਵੱਲੋਂ ਪੰਜਾਬ ਵਿਧਾਨ ਸਭਾ ਦੇ 2 ਦਿਨਾਂ ਦਾ ਵਿਸ਼ੇਸ਼ ਸੈਸ਼ਨ ਬੁਲਾਇਆ ਗਿਆ ਹੈ। ਇਹ ਵਿਸ਼ੇਸ਼ ਸੈਸ਼ਨ 24 ਅਤੇ 25 ਫਰਵਰੀ ਨੂੰ ਹੋਵੇਗਾ।
ਸੈਸ਼ਨ ਜਿਹੜਾ ਇਸੇ ਮਹੀਨੇ 24 ਤੇ 25 ਤਰੀਕ ਨੂੰ, 24 ਤੇ 25 ਫਰਵਰੀ ਨੂੰ Punjab ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਗਿਆ, ਕਿਉਂਕਿ ਕਾਫੀ ਅਰਸੇ ਤੋਂ ਕੁਝ ਬਿੱਲ, ਕੁਝ ਸੰਵਿਧਾਨਿਕ ਕੰਮਕਾਰ ਪੈਂਡਿੰਗ ਪਏ ਸੀਗੇ। ਸੋ 24 ਤੇ 25 ਫਰਵਰੀ ਨੂੰ Punjab ਵਿਧਾਨ ਸਭਾ ਦਾ ਸੈਸ਼ਨ ਹੋਣ ਜਾ ਰਿਹਾ, ਜਿਹਦੇ ਅੰਦਰ ਜਿਹੜੇ ਪੈਂਡਿੰਗ ਬਿੱਲ ਨੇਗੇ, ਜਿਹੜਾ ਪੈਂਡਿੰਗ ਸੰਵਿਧਾਨਿਕ ਕੰਮਕਾਰ ਆ Punjab ਸਰਕਾਰ ਦਾ, ਉਹ ਪਾਸ ਕੀਤਾ ਜਾਊਗਾ। ਸੋ 24 ਤੇ 25 ਫਰਵਰੀ ਨੂੰ Punjab ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਉਹ ਅਸੀਂ ਬੁਲਾਇਆ ਗਿਆ। ਇਹ ਅੱਜ ਦੀ ਕੈਬਨਿਟ ਦਾ ਅਹਿਮ ਫੈਸਲਾ ਗਾ, ਜਿਹਦੇ ਨਾਲ ਮੈਂ ਸਮਝਦਾ ਕਾਫੀ ਸਾਰਾ ਵਿਧਾਨਕ ਸੰਵਿਧਾਨਿਕ ਕੰਮਕਾਰ ਜਿਹੜਾ ਉਹ ਪਾਸ ਹੋਊਗਾ। ਨੂੰ ਲੈ ਕੇ ਫੈਸਲੇ ਹੋਏ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਲਗਾਤਾਰ Punjab ਦੇ ਨੌਜਵਾਨਾਂ ਨੂੰ ਕਿਵੇਂ ਰੁਜ਼ਗਾਰ ਦੇਣਾਗਾ, Punjab ਦੇ ਮੁੰਡੇ ਕੁੜੀਆਂ ਨੂੰ ਕਿਵੇਂ ਅਸੀਂ Punjab ਸਰਕਾਰ ਦੇ ਅੰਦਰ ਲਿਆ ਕੇ ਸੇਵਾਵਾਂ ਦੇ ਖੇਤਰ 'ਚ ਕੰਮ ਤੇ ਲਾਉਣਾਗਾ, ਉਸ ਨੂੰ ਲੈ ਕੇ Punjab ਦੇ ਜੋ NRI ਭਰਾ ਵਿਦੇਸ਼ਾਂ 'ਚ ਰਹਿੰਦੇ ਨੇ ਉਹਨਾਂ ਨੂੰ ਲੈ ਕੇ, Punjab ਦੇ ਅੰਦਰ ਸਪੋਰਟਸ ਨੂੰ ਲੈ ਕੇ, Punjab ਦੇ ਅੰਦਰ ਮੁਲਾਜ਼ਮਾਂ ਨੂੰ ਲੈ ਕੇ ਬਹੁਤ ਸਾਰੇ ਅਹਿਮ ਫੈਸਲੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਲਏ ਗਏ। ਕਾਫੀ ਲੰਬੇ ਅਰਸੇ ਤੋਂ ਪੰਜਾਬ ਕੈਬਨਿਟ ਦੀ ਮੀਟਿੰਗ ਨਹੀਂ ਹੋਈ ਸੀ, ਇਸ ਕਰਕੇ ਏਜੰਡੇ ਕਾਫੀ ਸੀ, ਇਸ ਗੱਲ ਕਰਕੇ ਮੀਟਿੰਗ ਜਿਹੜੀ ਆ ਬਹੁਤ ਲੰਬੀ ਚੱਲੀ ਆ। ਬਹੁਤ ਸਾਰੇ ਡਿਪਾਰਟਮੈਂਟਾਂ ਦੀਆਂ ਐਨੂਅਲ ਰਿਪੋਰਟਾਂ, ਸਾਲਾਨਾ ਰਿਪੋਰਟਾਂ ਕਾਫੀ ਲੰਬੀਆਂ ਹੁੰਦੀਆਂ ਨੇ, ਇਸ ਗੱਲ ਕਰਕੇ ਉਹ ਸਾਰੀਆਂ ਰਿਪੋਰਟਾਂ ਅੱਜ Punjab ਦੀ ਕੈਬਨਿਟ ਦੇ ਅੰਦਰ ਟੇਬਲ ਹੋਈਆਂ, ਜਿਨ੍ਹਾਂ ਤੇ ਵਿਚਾਰ ਵਟਾਂਦਰਾ ਹੋਇਆ, ਜਿਨ੍ਹਾਂ ਨੂੰ ਪਾਸ ਕੀਤਾ ਗਿਆ।